ਦੇਵਨ ਹਾਰਾ ਸਾਚਾ ਵਰ, ਗੁਰੂ ਇੱਕੋ ਇੱਕ ਵਡਿਆਈਆ। ਆਪੇ ਗੁਰੂ ਗੁਰ ਆਪੇ ਬਾਣੀ, ਸਤਿਗੁਰ ਸ਼ਬਦ ਆਪ ਅਖਵਾਇਂਦਾ। ਆਪੇ ਦਾਤਾ ਆਪੇ ਦਾਨੀ, ਦੇਵਨਹਾਰ ਆਪ ਹੋ ਜਾਇਂਦਾ। ਆਪੇ ਖੇਲੇ ਖੇਲ ਦੋ ਜਹਾਨੀ, ਲੋਕ ਮਾਤ ਆਪੇ ਆਪਣਾ ਮਾਰਗ ਲਾਇਂਦਾ। ਗੁਰ ਗੋਬਿੰਦ ਅੰਤਮ ਦੇ ਕੇ ਗਿਆ ਬਿਆਨੀ, ਸੱਚ ਬਿਆਨ ਇੱਕ ਸਮਝਾਇਂਦਾ। ਪ੍ਰਗਟ ਹੋਵੇ ਸ਼ਾਹ ਪਾਤਸ਼ਾਹ ਸੱਚਾ ਸੁਲਤਾਨੀ, ਸ਼ਹਿਨਸ਼ਾਹ ਆਪਣਾ ਰੂਪ ਧਰਾਇਂਦਾ। ਜਿਸ ਦਾ ਖੇਲ ਬੇਮੁਹਾਨੀ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਭੇਵ ਆਪ ਚੁਕਾਇਂਦਾ। ਗੁਰੂ ਗੋਬਿੰਦ ਸਿੰਘ ਪਿਆਰਾ, ਸੱਚ ਨਸੀਹਤ ਗਿਆ ਸਮਝਾਈਆ। ਗੁਰ ਸ਼ਬਦ ਇੱਕੋ ਮੰਨੋ ਜੀਵ ਸੰਸਾਰਾ। ਗੁਰ ਸ਼ਬਦ ਇੱਕੋ ਮੰਨੋ ਜੀਵ ਸੰਸਾਰਾ, ਦੂਜਾ ਨਜ਼ਰ ਕੋਈ ਨਾ ਆਈਆ। ਜਿਸ ਦੇ ਮੰਨਿਆ ਮਿਲੇ ਪੁਰਖ ਅਕਾਲ ਨਿਰੰਕਾਰਾ, ਨਿਰਗੁਣ ਵੱਡਾ ਵੱਡ ਵਡਿਆਈਆ। ਸੋ ਸਤਿਗੁਰ ਵਸੇ ਧਾਮ ਨਿਆਰਾ, ਸੱਚਖੰਡ ਬੈਠਾ ਡੇਰਾ ਲਾਈਆ। ਜਿਸ ਦਾ ਇੱਕੋ ਸੁਤ ਦੁਲਾਰਾ, ਸ਼ਬਦੀ ਨਾਉ ਰਖਾਈਆ। ਥਿਰ ਕਰ ਕੋਲ ਆਪ ਕੁਆੜਾ, ਸਾਚੀ ਭੂਮਿਕਾ ਵੰਡ ਵੰਡਾਈਆ। ਸੁਨ ਅਗੰਮੋ ਵਸੇ ਬਾਰਾ, ਨੇਤਰ ਨੈਣ ਨਜ਼ਰ ਕਿਸੇ ਨਾ ਆਈਆ। ਜਿਸ ਮਹੱਲੇ ਚੜ੍ਹ ਕੇ ਕਬੀਰ ਕੂਕੇ ਵਾਰੋ ਵਾਰਾ, ਉੱਚੀ ਉੱਚੀ ਰਿਹਾ ਸੁਨਾਈਆ। ਜਿਸ ਨੇ ਨਾਨਕ ਨਿਰਗੁਣ ਨਾਮ ਸਤ ਦਿੱਤਾ ਕਰ ਪਿਆਰਾ, ਸਾਚਾ ਵਚਨ ਮਾਤ ਵਿਖਾਈਆ। ਜਿਸ ਗੋਬਿੰਦ ਕੀਤਾ ਸੁਤ ਦੁਲਾਰਾ, ਪੂਤ ਸਪੂਤਾਂ ਗੋਦ ਬਹਾਈਆ। ਗੁਰੂ ਗੋਬਿੰਦ ਸਿੰਘ ਸਭ ਨੂੰ ਦੇ ਕੇ ਗਿਆ ਲਾਰਾ, ਸ਼ਬਦ ਇਸ਼ਾਰੇ ਨਾਲ ਸਮਝਾਈਆ। ਕਲਯੁਗ ਅੰਤਮ ਕਲ ਕਲਕੀ ਲਏ ਅਵਤਾਰਾ, ਜਿਸ ਦਾ ਪਿਤਾ ਨਾ ਕੋਈ ਮਾਈਆ। ਸਰਬ ਜੀਆਂ ਦਾ ਸਾਂਝਾ ਯਾਰਾ, ਨਿਰਗੁਣ ਆਵੇ ਫੇਰਾ ਪਾਈਆ। ਸੰਭਲ ਵਸੇ ਧਾਮ ਨਿਆਰਾ, ਬੰਕ ਦੁਆਰਾ ਸਮਝ ਕੋਈ ਨਾ ਪਾਈਆ। ਡੰਕਾ ਵਜਾਏ ਦੋਹਰੀ ਧਾਰਾ, ਸ਼ਬਦੀ ਤਾਲ ਵਜਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਸਾਚੀ ਸਿੱਖਿਆ ਇੱਕ ਦ੍ਰਿੜਾਈਆ। ਗੁਰੂ ਗੋਬਿੰਦ ਸਿੰਘ ਦੱਸ ਕੇ ਗਿਆ ਸੱਚ, ਸੱਚ ਸੱਚ ਦ੍ਰਿੜਾਈਆ। ਗੁਰ ਸ਼ਬਦ, ਗੁਰ ਸ਼ਬਦ ਜਿਸ ਦੇ ਹਿਰਦੇ ਜਾਏ ਰਚ, ਲੂ ਲੂ ਰਾਗ ਅਲਾਈਆ। ਮਨ ਮਰੂਣਾ ਪਏ ਨੱਚ, ਨੌ ਦੁਆਰੇ ਨਾ ਤਾਲ ਵਜਾਈਆ। ਕਾਇਆ ਮਾਟੀ ਕੰਚਨ ਬਣੇ ਕੱਚ, ਕਾਚੀ ਗਗਰੀਆ ਲੇਖੇ ਲਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਦੇਵਨ ਹਾਰਾ ਸਾਚਾ ਵਰ। ਸੱਚ ਦਾ ਲੇਖਾ ਆਪ ਸਮਝਾਈਆ। ਗੁਰੂ ਗ੍ਰੰਥ ਗੁਰ ਸਭ ਦਾ ਸਾਂਝਾ, ਚਾਰ ਵਰਨ ਨਜ਼ਰ ਕੋਈ ਨਾ ਆਈਆ। ਆਤਮ ਪਰਮਾਤਮ ਮਿਲਨ ਦੀ ਰੱਖੇ ਤਾਂਘਾਂ, ਕਰ ਬੈਠਾ ਆਸਨ ਲਾਈਆ। ਨਾ ਸੋਇਆ ਨਾ ਕਦੇ ਜਾਗਾ, ਆਲਸ ਨਿੰਦਰਾ ਨਾ ਕੋਈ ਰਖਾਈਆ। ਆਦਿ ਜੁਗਾਦਿ ਜੁਗ ਚੌਂਕੜੀ, ਜਨ ਭਗਤਾ ਮਾਰ ਆਵਾਜ਼ਾਂ, ਧੁਰ ਦਾ ਨਾਦ ਸੁਨਾਈਆ। ਸਾਚੇ ਸੰਤਾਂ ਪਿਛੇ ਫਿਰੇ ਪਾਜਾ, ਨਿਰਗੁਣ ਆਪ ਨਿਰਗੁਣ ਨਿਰਗੁਣ ਨਸੇ ਵਾਹੋ ਦਾਈਆ। ਗੁਰਮੁਖਾਂ ਰੱਖੇ ਆਪੇ ਲਾਜਾ, ਸਿਰ ਆਪਣਾ ਹੱਥ ਟਿਕਾਈਆ। ਗੁਰਸਿੱਖ ਸੱਚੇ ਤੇਰਾ ਸਾਜਨ ਸਾਜਾ, ਸਾਚੀ ਸਿੱਖਿਆ ਇੱਕ ਸਮਝਾਈਆ। ਸਤਿਗੁਰ ਮੰਨੋ ਗਰੀਬ ਨਵਾਜਾ, ਗਰੀਬ ਨਿਮਾਣਿਆ ਹੋਏ ਸਹਾਈਆ। ਸੱਚ ਰਸੂਲ ਪਾਕੀ ਪਾਕਾ, ਕਲਮਾ ਨਬੀ ਇੱਕ ਪੜ੍ਹਾਈਆ। ਬੰਦ ਕੁਆੜੀ ਖੋਲੇ ਤਾਕਾ, ਮੱਕਾ ਕਾਬਾ ਹੁਜਰਾ ਇੱਕ ਸੁਹਾਈਆ। ਭੂਪਤ ਭੂਪ ਵੱਡ ਨਵਾਬਾ, ਸ਼ਹਿਨਸ਼ਾਹ ਹਰ ਅਖਵਾਈਆ। ਸੀਸ ਜਗਦੀਸ਼ ਸੋਏ ਤਾਜਾ, ਸੀਸ ਜਗਦੀਸ਼ ਸੋਏ ਤਾਜਾ। ਦੋ ਜਹਾਨ ਰਜਤ ਲਏ ਬਣਾਈਆ, ਦੋ ਜਹਾਨ ਆਵੇ ਪਾਜਾ। 23 ਅਵਤਾਰਾਂ ਮਾਨ ਦਵਾਈਆ, ਭਗਤ 18 ਸਾਜਨ ਸਾਜਾ। ਸੱਚ ਸੁੱਚ ਪੜੇ ਪੜਾਈਆ, ਮੂਸਾ ਈਸਾ ਮੁਹੰਮਦ ਰਚਿਆ ਕਾਜਾ। ਕਲਮਾ ਕਾਇਨਾਤ ਜਨਾਈਆ, ਨਾਨਕ ਗੋਬਿੰਦ ਖੋਲ ਇੱਕ ਦਰਵਾਜ਼ਾ। ਚਾਰ ਵਰਨ 18 ਵਰਨ ਗਿਆ ਸਮਝਾਈਆ। ਇੱਕੋ ਰਾਮ, ਇੱਕੋ ਸ਼ਾਮ, ਇੱਕੋ ਨੂਰ ਖੁਦਾਈ ਪੜੋ ਨਮਾਜ਼ਾਂ। ਨਾਮ ਸਤ ਵਾਹਿਗੁਰੂ ਫਤਿਹ ਇੱਕ ਜਨਾਈਆ। ਗੁਰੂ ਗ੍ਰੰਥ ਗੁਰਦੇਵ ਸਤਿਗੁਰ ਸਾਹਿਬ ਜੀ ਰੱਖੇ ਲਾਜਾ।
ਗੁਰੂ ਗ੍ਰੰਥ ਗੁਰਦੇਵ ਸਤਿਗੁਰੂ ਸਭ ਦੀ ਰੱਖੇ ਲਾਜਾ। ਜੋ ਜਨ ਮੰਗੇ, ਜੋ ਜਨ ਮੰਗੇ ਸੱਚ ਸੱਚੀ ਸਰਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਗੋਬਿੰਦ ਦਸਿਆ ਆਪਣਾ ਹਾਲ, ਭੇਵ ਖੋਲਿਆ ਦੀਨ ਦਿਆਲ, ਦਇਆ ਨਿਧ ਆਪਣੀ ਦਇਆ ਕਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਗੋਬਿੰਦ ਦਸਿਆ ਆਪਣਾ ਹਾਲ, ਭੇਵ ਖੋਲਿਆ ਦੀਨ ਦਿਆਲ, ਦਇਆ ਨਿਧ ਆਪਣੀ ਦਇਆ ਕਮਾਈਆ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ
ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਇਹ ਦਾਸ ਜੀ ਰਵਾਨੀ ਸਾਂਝੀ ਕਰਨ ਲੱਗਾ ਹੈ। 23 ਫੱਗਣ 66 ਸੰਮਤ 4, ਬਰਖਾ ਸਿੰਘ ਦੇ ਗ੍ਰਹਿ, ਪਿੰਡ ਬਾਬੂਪੁਰ। ਬਰਖਾ ਸਿੰਘ। ਬਰਖਾ ਸਿੰਘ। ਨਾਰਦ ਕਹੇ ਮੈਂ ਗਿਆ ਵਿੱਚ ਨਾਰਥ, ਨਾਰਥ ਪੋਲ ਵੇਖ ਵਿਖਾਈਆ। ਉਥੇ ਸਾਰੇ ਬੈਠੇ ਜਿਨ੍ਹਾਂ ਦਾ ਜਗਤ ਸਵਾਰਥ, ਆਸ਼ਾ ਮਨ ਵਧਾਈਆ।
ਪ੍ਰੇਮੀ ਮਿਲਿਆ ਨਾ ਕੋਈ ਪਰਮਾਰਥ, ਪਰਮਾਨੰਦ ਨਾ ਕੋਈ ਜਨਾਈਆ। ਜਿੱਧਰ ਜਾਵਾਂ ਮੇਰੇ ਉੱਤੇ ਲੱਗੀ ਗਾਰਦ। ਨਾਰਦ ਕਹਿ ਰਿਹਾ, ਪਹਿਰਾ ਦਿੱਤਾ ਚਿਣਾਈਆ। ਕਿਸੇ ਅੰਦਰ ਵਸਿਆ ਨਹੀਂ ਕੋਈ ਪੁਰਸ਼ਾਰਥ, ਪੁਰਸ਼ਾਰਥੀ ਨਜ਼ਰ ਕੋਈ ਨਾ ਆਈਆ। ਮੈਂ ਬਚਨ ਦਿਸੇ ਦੱਸਿਆ ਯਥਾਰਥ, ਜਦੀ ਦਿੱਤਾ ਸਮਝਾਈਆ। ਭਾਵੇਂ ਕਿੰਨੇ ਖਾਓ ਪਦਾਰਥ, ਪਦਵੀ ਮਿਲੇ ਨਾ ਧੁਰ ਦਰਗਾਹੀਆ। ਮੈਂ ਜ਼ੋਰ ਨਾਲ ਕਿਹਾ, ਨਾਰਦ ਕੀ ਕਹਿ ਰਿਹਾ? ਮੈਂ ਜ਼ੋਰ ਨਾਲ ਕਿਹਾ, ਜੇ ਨਹੀਂ ਲੱਭਿਆ ਤੇ ਹੁਣ ਵੇਖਣਾ ਪਊ ਵਿੱਚ ਭਾਰਤਾ। ਅਕਾਲ ਪੁਰਖ ਕਿੱਥੇ ਆਇਆ? ਭਾਰਤ ਵਿੱਚ। ਮੈਂ ਜ਼ੋਰ ਨਾਲ ਕਿਹਾ, ਜੇ ਨਹੀਂ ਲੱਭਿਆ ਤੇ ਹੁਣ ਵੇਖਣਾ ਪਊ ਵਿੱਚ ਭਾਰਤਾ। ਭਾਰਤ ਖੰਡ ਵਜੇ ਵਧਾਈਆ। ਖੋਜਣੀ ਨਹੀਂ ਕੋਈ ਸਿਫਾਰਿਸ਼, ਵਿਚੋਲਾ ਕੋਈ ਨਜ਼ਰ ਨਾ ਆਈਆ। ਰਾਤੀਂ ਸੁੱਤਿਆਂ ਤੁਹਾਡੇ ਪ੍ਰਧਾਨਾਂ ਨੂੰ ਹੋਵੇ ਜ਼ਿਆਰਤਾਂ, ਚਸ਼ਮ ਦੀਦ ਰੁਸ਼ਨਾਈਆ। ਫੇਰ ਤੁਸਾਂ ਸਮਝਣਾ ਕੋਈ ਦੀਨ ਦੁਨੀ ਦਾ ਆਇਆ ਵਾਰਸ, ਜ਼ਿੰਮੇਵਾਰ ਅਖਵਾਈਆ। ਜਿਸ ਦੇ ਕੋਲ ਦੀਨਾਂ ਮਜ਼ਹਬਾਂ ਦੀ ਨਹੀਂ ਆੜਤਾ, ਨਾਮ ਆਪਣੇ ਹੱਟ ਬਕਾਈਆ। ਜਿਸ ਨੂੰ ਸਮਝਾਏ ਨਾ ਕੋਈ ਇਬਾਰਤ, ਲੇਖਣੀ ਲੇਖ ਨਾ ਕੋਈ ਦਰਸਾਈਆ। ਉਸ ਨੇ ਦੀਨ ਦੁਨੀ ਦੀ ਬਦਲ ਦੇਣੀ ਬੁਝਾਰਤ, ਗੁਜਰਾ ਰਹਿਣ ਕੋਈ ਨਾ ਪਾਈਆ। ਨਾਰਦ ਕੀ ਕਹਿ ਰਿਹਾ? ਚਾਰੋਂ ਕੁੰਟ ਪੈਣੀ ਕੁਰਲਾਹਟ, ਕੂਕ ਕੂਕ ਸਾਰੇ ਦੇਣ ਗਵਾਹੀਆ। ਉਸ ਦੇ ਆਉਣ ਦੀ ਸਾਰੇ ਸੁਣਿਓ ਆਹਟ, ਆਵਾਜ਼ ਦਿਆਂ ਜਨਾਈਆ। ਜਿਸ ਨੇ ਉਲਟੇ ਕਰਨੇ ਘਾਟ, ਪਾਣੀ ਵਹਿਣ ਬਦਲਾਈਆ। ਰਹਿਣ ਨਹੀਂ ਦੇਣੇ ਤੀਰਥ ਘਾਟ, ਅੱਠ ਸੱਠ ਪੰਧ ਮੁਕਾਈਆ। ਚੱਲਣ ਦੇਣੇ ਨਹੀਂ ਤੁਹਾਡੇ ਵਿਮਾਨ ਰਾਕਟ, ਰਾਕਟ ਆਪਣਾ ਨਾਮ ਚੜਾਈਆ। ਭਾਵੇਂ ਕੋਟ ਪਤਲੂਨ ਪਹਿਨੋ, ਭਾਵੇਂ ਜਾਕਟ, ਨਾਰਦ ਕਹਿੰਦਾ ਰਸ਼ੀਏ ਵਾਲੇ ਨੂੰ, ਜਗ੍ਹਾ ਸਭ ਨੂੰ ਸਭ ਨੂੰ ਦੇ ਸਮਝਾਈਆ।
ਹੁਣ ਤੇ ਰਸ਼ੀਆ ਵਾਲਿਓ, ਤੁਸੀਂ ਦਿਸਦੇ ਨਾਸਤਕ, ਪ੍ਰਭ ਦਾ ਨਾਮ ਨਾ ਕੋਈ ਧਿਆਈਆ। ਮੈਂ ਦੱਸਣ ਆਇਆ ਵਾਸਤਕ, ਬਾਕ ਦਿਆਂ ਸੁਣਾਈਆ। ਤੁਹਾਡਾ ਚਮੜਾ ਕੂਲਾ ਪਲਾਸਟਿਕ, ਬਣਾਉਟੀ ਨਜ਼ਰੀ ਆਈਆ। ਜਿਸ ਵੇਲੇ ਪ੍ਰਭ ਦੇ ਨਾਮ ਦਾ ਲੱਗਾ ਕਾਸਟਿਕ, ਅੰਦਰੋਂ ਬਾਹਰੋਂ ਕਰੇ ਸਫਾਈਆ। ਕਿਸੇ ਕੰਮ ਨਹੀਂ ਆਉਣੀ ਜਗਤ ਵਾਲੀ ਸਿਆਸਤ, ਸਿਆਹ ਝੰਡਿਆ ਸਭ ਨੂੰ ਦੇ ਵਿਖਾਈਆ। ਧਨ ਦੌਲਤ ਦੀ ਖਾਲੀ ਹੋਵੇ ਪਾਕਟ, ਗਿਰਾ ਗਿਰੇਵਾਨ ਨਾ ਕੋਈ ਵਿਖਾਈਆ। ਚਾਰ ਕੁੰਡ ਦਹਿ ਦਿਸ਼ਾ ਲੱਗਣੀ ਆਤਿਸ਼। ਕੀ ਕਰੇ ਨਾਰਦ, ਕੀ ਹੋਣਾ? ਚਾਰ ਕੁੰਡ ਦਹਿ ਦਿਸ਼ਾ ਲੱਗਣੀ ਆਤਿਸ਼, ਅਗਨੀ ਅੱਗ ਨਾ ਕੋਈ ਬੁਝਾਈਆ। ਈਸਾ ਮੂਸਾ ਮੁਹੰਮਦ ਕਰਨੀ ਸਾਜ਼ਿਸ਼। ਇਹ ਕਿਹਦੀ ਸਾਜ਼ਿਸ਼ ਹੋਈ ਨੇ? ਈਸਾ, ਮੂਸਾ, ਮੁਹੰਮਦ। ਝਗੜਾ ਤੁਹਾਡੇ ਗਲ ਵਿੱਚ ਪਾਈਆ, ਝਗੜਾ ਰਸ਼ੀਆ ਦੇ ਗਲ ਵਿੱਚ ਪੈ ਜਾਣਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਮਿਹਰ ਨਜ਼ਰ ਇੱਕ ਉਠਾਈਆ। ਨਾਰਦ ਕਹੇ ਮੈਂ ਗਿਆ ਨਾਲ ਚਲਾਕੀ, ਆਪਣਾ ਵੇਸ ਵਟਾਈਆ। ਲੰਘ ਗਿਆ ਵਿੱਚੋਂ ਦੀ ਨਿੱਕੀ ਤਾਕੀ, ਜਿਸ ਦੀ ਸਮਝ ਕਿਸੇ ਨਾ ਆਈਆ। ਬੰਦੇ ਤੱਕੇ ਖਾਕੀ, ਤਨ ਵਜੂਦ ਸੁਹਾਈਆ, ਮਨ ਹੋਇਆ ਆਕੀ, ਇਨਕਾਰ ਵਿੱਚ ਦੁਹਾਈਆ। ਜਗਤ ਜਾਮ ਪਿਆਲੇ ਪੀਣ ਬਣ ਕੇ ਸਾਕੀ, ਆਬੇ ਹਯਾਤ ਨਾ ਕੋਈ ਪਿਆਈਆ। ਕਲਪਨਾ ਵਿੱਚ ਹੋਏ ਆਕੀ, ਹੰਕਾਰ ਗੜ ਤੁੜਾਈਆ। ਮੈਂ ਕਿਹਾ ਪਹਿਲੋਂ ਆਪਣੀ ਪਛਾਣੋ ਜਾਤੀ, ਕੌਣ ਤੁਹਾਡੀ ਬਣਤ ਬਣਾਈਆ। ਵੇਲਾ ਆਉਣਾ ਤੁਸੀਂ ਕਰ ਨਾ ਸਕੋ ਆਪਣੀ ਰਾਖੀ, ਰਖਕ ਹੋਏ ਨਾ ਕੋਈ ਸਹਾਈਆ। ਮੇਰਾ ਕਹਿਣਾ ਸਮਝੋ ਨਾ ਕੋਈ ਗੁਸਤਾਖੀ, ਸਹਿਜ ਸੁਭਾਉ ਆਪਣੇ ਆਪ ਜਨਾਈਆ।
ਗਿੱਲਾ ਗੋਹਾ ਧੁਖਦਾ ਵੇਖਿਓ ਇੰਦਰ ਪਾਥੀ, ਪੱਥਰਾਂ ਦੇ ਆਰ ਪਾਰ ਦੁਹਾਈਆ। ਅੰਤਮ ਨੇੜੇ ਆ ਗਈ ਬਾਟੀ, ਬਹਿੰਡਾ ਰਿਹਾ ਨਾ ਰਾਈਆ। ਸਭ ਦੀ ਕਰੇ ਛਾਂਟੀ, ਰੱਬ ਨੇ ਸਾਰੇ ਦੀ ਛਾਂਟ ਕਰ ਲੈਣੀ ਹੈ। ਵੇਖੇ ਜਗਤ ਲੁਕਾਈਆ। ਨਾਤਾ ਟੁੱਟੇ ਚਾਚੀ ਤਾਈ ਫੂਫੀ ਆਂਟੀ, ਅੰਕਲ ਨਜ਼ਰ ਕੋਈ ਨਾ ਆਈਆ। ਜੋਤੀ ਜੋਤ ਸਰੂਪ ਭਰਿਆ, ਆਪਣੀ ਕਿਰਪਾ ਕਰ, ਮਿਹਰ ਨਜ਼ਰ ਏਕ ਉਠਾਈਆ। ਸੋ ਹੰਗ ਮਹਾਰਾਣੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।